ਇਹ ਜਿਹੜੇ ਕਹਿੰਦੇ ਹੁੰਦੇ ਸੀ, ਖਾਸ ਕਰਕੇ ਜਿੱਥੇ ਆਪਾਂ ਕਹਿੰਦੇ ਵੀ ਤੇ ਗਰੀਬ ਘਰਾਂ ਦੇ ਆ, ਐਮਐਲਏ ਦੇ ਬਿਆਨ ਕੀ ਆ ਰਹੇ ਨੇ ਵੀ ਬੱਸ ਜੇ ਸਰਕਾਰ ਦਾ ਟਰਾਲੀਆਂ ਦੀ ਪੜਤਾਲ ਕਰਨ ਲੱਗੀ ਫਿਰ ਸਰਕਾਰ ਤਾਂ ਇੱਥੋਂ ਤੱਕ ਹੀ ਰਹਿ ਜੂਗੀ। ਅੱਜ ਵੀ ਮੁੱਖ ਮੰਤਰੀ ਦਾ ਹਾਸੋਹੀਣਾ ਬਿਆਨ ਸੀ ਕਿ ਮੈਂ ਕਿਸਾਨਾਂ ਨੂੰ ਮੀਟਿੰਗ 'ਚ ਲੈ ਕੇ ਜਾਊਂ। ਕੁੱਟ ਵੀ ਲਏ, ਰੋਣ ਵੀ ਨਹੀਂ ਦੇਣੇ, ਲੁੱਟ ਵੀ ਲਏ, ਦਰਜ ਵੀ ਨਹੀਂ ਕਰਨ ਦੇਣੀ ਰਿਪੋਰਟ ਕੋਈ। ਇਹ ਸਾਰੇ ਕੁਛ ਦੇ ਵਿੱਚੋਂ ਭਾਈ ਅਸੀਂ ਜਾ ਵੜਾਂਗੇ, ਤੇਰੀ ਲੋੜ ਨਹੀਂ ਹੁਣ। ਕਿਸਾਨ ਸਾਡੇ ਘਰਾਂ ਮੂਹਰੇ ਆ ਕੇ ਬੈਠ ਜਾਣ, ਪਰ ਜੇ ਲੋਕਾਂ ਨੂੰ ਸਮੱਸਿਆ ਖੜੀ ਕੀਤੀ ਤਾਂ ਬਰਦਾਸ਼ਤ ਨਹੀਂ ਕੀਤਾ ਜਾਣਾ। ਇਹਦਾ ਮਤਲਬ ਡਾਂਗ ਸਾਡੀ ਤਿਆਰ ਹੈ ਤੁਹਾਨੂੰ ਕੁੱਟਣ ਲਈ। ਭਾਈ ਅੱਜ ਆਏ ਆ ਤੁਹਾਡੇ ਘਰਾਂ 'ਚ, ਕੁੱਟ ਲਿਓ ਫਿਰ। ਜੋ ਵੀ ਪ੍ਰਾਈਵੇਟਾਂ ਨੇ ਜ਼ਮੀਨ ਸਾਡੀ ਖੋਹਣੀ ਹੈ, ਉਹਨਾਂ ਦੇ ਦਲਾਲ ਬਣ ਚੁੱਕੇ ਆ, ਉਹਨਾਂ ਦੀ ਪਿੱਠ ਤੇ ਇਹ ਆ ਗਈ ਹੈ ਸਰਕਾਰ। ਇੱਥੋਂ ਹੀ ਲੱਗਦਾ ਕਿ ਕਿਸਾਨਾਂ ਤੇ ਮਜ਼ਦੂਰਾਂ ਨੂੰ ਬੋਲਣ ਨਹੀਂ ਦੇਣਾ ਤੇ ਧਰਨਾ ਲਾਉਣ ਨਹੀਂ ਦੇਣਾ। ਇਹਦੇ ਇਹਨਾਂ ਬਿਆਨ ਸਾਫ਼ ਕਰ ਤਾਂ ਘੱਟੋ ਘੱਟ ਸਾਡੇ ਚਾਰ ਮੰਤਰੀ ਇਹਨਾਂ ਦੇ ਨਿਸ਼ਾਨੇ ਤੇ ਆ। ਲਾਜ਼ਮੀ ਇਹਨਾਂ ਚਾਰਾਂ ਦਾ ਪੱਕਾ ਘਿਰਾਓ ਕਰਾਂਗੇ, ਦਸ ਦਸ ਹਜ਼ਾਰ ਬੰਦਾ ਇਹਨਾਂ ਦੇ ਬਾਰਾਂ ਚ ਲਾਵਾਂਗੇ। ਜਿਹੜੀ ਫੋਰਸ, ਜਿਹੜੀ ਤਾਕਤ, ਜਿਹੜੀ ਡਾਂਗ ਅਮਨ ਅਰੋੜਾ ਨੇ ਵਰਤਣੀ ਆ, ਉਹ ਵਰਤ ਲਏ ਸਾਡੇ।
ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਨੂੰ ਕਿਸਾਨਾਂ ਦੇ ਵੱਲੋਂ ਘੇਰਿਆ ਗਿਆ। ਜਿਸ ਤਰੀਕੇ ਦਾ ਪ੍ਰਦਰਸ਼ਨ ਕਿਸਾਨ ਕਰ ਰਹੇ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਹੈ ਤੇ ਕਿਸਾਨ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਕਾਕਾ ਸਿੰਘ ਕੋਟੜਾ ਅੱਜ ਸਾਡੇ ਨਾਲ ਮੌਜੂਦ ਨੇ, ਵਿਧਾਇਕ ਲਾਭ ਸਿੰਘ ਉੱਗੋਕੇ ਦਾ ਘਰ ਘੇਰਿਆ ਗਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ, ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਹੈ, ਉਸ ਤੋਂ ਬਾਅਦ ਵਿਧਾਇਕਾਂ ਦੇ ਜਾਂ ਮੰਤਰੀਆਂ ਦੇ ਜਾਂ ਮੁੱਖ ਮੰਤਰੀ ਦੇ ਜਿਵੇਂ ਦੇ ਬਿਆਨ ਆ ਰਹੇ ਨੇ, ਇਹ ਕਿੱਧਰ ਨੂੰ ਜਾ ਰਿਹਾ ਸਾਰਾ ਕੰਮ?
ਵੇਖੋ, ਅਸਲ ਦੇ ਵਿੱਚ ਤੇਰਾਂ ਫਰਵਰੀ ਤੋਂ ਜਿਹੜੇ ਸਾਡੇ ਦੋਨੇ ਫੋਰਮ ਵੱਲੋਂ ਮੋਰਚਾ ਲਾਇਆ ਗਿਆ ਸੀਗਾ, ਸ਼ੰਭੂ ਅਤੇ ਖਨੌਰੀ, ਉਹ ਸਥਿਤੀ ਦੇ ਵਿੱਚ ਆਪਾਂ ਸਾਰਾ ਕੁਝ ਵੇਖਿਆ, ਜਿਹੇ ਜਿਹਾ ਬੀਜੇਪੀ ਨੇ ਕੀਤਾ, ਹਰਿਆਣਾ ਸਰਕਾਰ ਨੇ ਕੀਤਾ, ਕੰਧਾਂ ਕੱਢੀਆਂ, ਅੱਗੇ ਵਧਣ ਨਹੀਂ ਦਿੱਤੇ, ਤਾਂ ਉੱਥੇ ਵੀ ਆਪਾਂ ਟਕਰਾਅ ਹੁੰਦਾ ਰਿਹਾ, ਜਿਹਦੇ ਵਿੱਚੋਂ ਆਪਣੇ ਹੀ ਜ਼ਿਲ੍ਹੇ ਦਾ ਇੱਧਰ ਨਾਲ ਲੱਗਦਾ ਬਠਿੰਡਾ ਜ਼ਿਲ੍ਹਾ, ਸ਼ੁਭਕਰਨ ਸ਼ਹੀਦ ਹੋਇਆ, ਪੰਜ ਸੌ ਪੈਂਤੀ ਕਿਸਾਨ ਜ਼ਖਮੀ ਹੋਏ, ਚਾਰ ਨੌਜਵਾਨਾਂ ਦੀ ਸਾਡੇ ਤੇ ਨਿਗਾਹ ਚਲੀ ਗਈ, ਅਨੇਕਾਂ ਸਾਡਾ ਜਿਹੜਾ ਜਾਨੀ ਨੁਕਸਾਨ ਵੀ ਹੋਇਆ, ਦੂਜਾ ਟਰੈਕਟਰਾਂ ਦਾ ਵੀ ਹੋਇਆ।
ਹੂੰ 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 ਹੂੰ
ਉਹਦੇ ਸਾਰਾ ਬਾਵਜੂਦ ਵੀ ਸਾਰਾ ਸਾਡਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਰਿਹਾ। ਉਦੋਂ ਬਾਅਦ ਪਾਰਲੀਮੈਂਟ ਦੇ ਇਲੈਕਸ਼ਨ ਹੋਏ, ਹਰਿਆਣੇ 'ਚ ਇਲੈਕਸ਼ਨ ਹੋਏ, ਦਿੱਲੀ ਦੇ ਇਲੈਕਸ਼ਨ ਹੋਏ। ਇੱਕ ਇਹੋ ਜਿਹਾ ਮਾਹੌਲ ਬਣ ਗਿਆ ਸੀ ਕਿ ਸਰਕਾਰ ਪਿੱਛੇ ਹਟ ਗਈ ਸੀ, ਕਿ ਮੀਟਿੰਗਾਂ ਦਾ ਜਿਹੜਾ ਦੌਰ ਸੀਗਾ ਉਹ ਬੰਦ ਹੋ ਗਿਆ।
ਹੂੰ
ਉਹਦੇ ਵਿੱਚੋਂ ਫਿਰ ਜਦੋਂ ਦੋਨੇ ਫੋਰਮਾਂ ਨੇ ਬੈਠ ਕੇ ਵਿਚਾਰ ਕੀਤਾ ਵੀ ਅੱਗੇ ਨੂੰ ਵਧਣਾ ਚਾਹੀਦਾ, ਅਸੀਂ ਦੋ ਕਾਲਾਂ ਦਿੱਤੀਆਂ। ਉਧਰੋਂ ਤਾਂ ਇੱਕ ਸੌ ਇੱਕ ਦਾ ਮਰਜ਼ੀ ਬੜਿਆਂ ਦਾ ਜਥਾ ਭੇਜਣਾ ਸ਼ੁਰੂ ਕੀਤਾ ਸ਼ੰਭੂ ਤੋਂ, ਤੇ ਖਨੌਰੀ ਦੇ ਵਿੱਚ ਡੱਲੇਵਾਲ ਸਾਹਿਬ ਨੇ ਮਰਮਤ ਸ਼ੁਰੂ ਕੀਤਾ।
ਹਾਂਜੀ। ਹੂੰ
ਤਾਂ ਉਹਦੇ ਤੋਂ ਹੀ ਅਸੀਂ ਚਲੋ ਉਸ ਗੱਲ ਨੂੰ ਅਣਗੌਲਾ ਕਰਤਿਆ। ਜੇ ਸੀਰੀਅਸ ਲੈਤਾ ਹੁੰਦਾ ਸਾਡੇ ਦੋਨੋਂ ਫੋਰਮ ਵੱਲੋਂ ਕਿ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੈ, ਕਿ ਜੇ ਨਹੀਂ ਰੋਲ, ਇਹ ਬਿਆਨ ਇਹ ਦਿੰਦੇ ਰਹੇ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ, ਅਸੀਂ ਤਾਂ ਹਮਾਇਤੀ ਹਾਂ, ਅਸੀਂ ਤਾਂ ਜੀ ਕੁਛ ਕਰਿਆ ਹੀ ਨਹੀਂ, ਅਸੀਂ ਤਾਂ ਕਿਸਾਨਾਂ ਦੀਆਂ ਮੀਟਿੰਗਾਂ ਕਰਾ ਰਹੇ ਹਾਂ।
ਹੂੰ
ਪਰ ਛੱਬੀ ਤਰੀਕ ਨੂੰ ਹੀ ਪਤਾ ਲੱਗ ਗਿਆ ਸੀਗਾ ਜਦੋਂ ਪੰਜਾਬ ਸਰਕਾਰ ਚੱਕ ਕੇ ਡੱਲੇਵਾਲ ਸਾਹਿਬ ਨੂੰ ਲੈ ਗਈ ਸੀ ਹਸਪੀਟਲ ਦੇ ਵਿੱਚ। ਉਹ ਵੀ ਉਦੋਂ ਜਦੋਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਐਲਾਨ ਕੀਤਾ ਤਾਂ ਉਹਦੇ ਵਿੱਚੋਂ ਸਾਰਾ ਕੁਝ ਦਿਸਿਆ।
ਹੂੰ
ਪਰ ਅੰਦਰੇ ਅੰਦਰ ਵਿਉਂਤਬੰਦੀ ਬਣਾਉਂਦਾ ਰਹੇ।
ਹੂੰ
ਜਿੰਨਾ ਬੀਜੇਪੀ ਨੇ ਆਪਦੀ ਸਿਆਸਤ ਘੜੀ, ਦੇਖੋ ਸਵਾਲ ਮੈਂ ਜ਼ਿਆਦਾ ਲੰਮਾ ਨਾ ਕਰਦਾ, ਨਹੀਂ ਮੈਨੂੰ ਇਹ ਲੱਗਦਾ ਸੀਗਾ ਉੱਨੀ ਮਾਰਚ ਨੂੰ, ਜਿਹੜਾ ਸਾਡਾ ਉੱਨੀ ਮਾਰਚ ਨੂੰ ਜੇ ਸਾਡੀ ਗ੍ਰਿਫਤਾਰੀ ਹੋਣੀ ਸੀ ਤਾਂ ਸਾਨੂੰ ਮੀਟਿੰਗ ਦੇ ਵਿੱਚੋਂ ਨਿਕਲਦੇ ਹੀ ਗ੍ਰਿਫਤਾਰ ਕਰ ਲੈਣਾ ਚਾਹੀਦਾ ਸੀ।
ਹਾਂ, ਇਸੇ ਤੇ ਰੱਖੋ। ਹੂੰ
ਤੇ ਗ੍ਰਿਫਤਾਰ ਕਰਕੇ ਅਸੀਂ ਜਾਂਦੇ ਕਿਹਦੇ? ਚੰਡੀਗੜ੍ਹ ਜੇਲ੍ਹ ਦੇ ਵਿੱਚ।
ਹਾਂ
ਤੇ ਸਿਰ ਕਿਹਦੇ ਲੱਗਣਾ ਸੀ ਕਿ ਬੀਜੇਪੀ ਸਰਕਾਰ ਨਾਲ ਮੀਟਿੰਗ ਸੀ, ਕੇਂਦਰ ਨਾਲ ਸਾਡੀ ਮੰਗ ਸੀ, ਲੜਾਈ ਕੇਂਦਰ ਸਰਕਾਰ ਨੇ ਕਿਸਾਨ ਗ੍ਰਿਫਤਾਰ ਕਰ ਲਏ।
ਹੂੰ
ਇਹਨਾਂ ਨਾਲ ਤਾਂ ਕੋਈ ਗੱਲ ਵੀ ਨਹੀਂ ਸੀ, ਨਾ ਇਹਨਾਂ ਨਾਲ ਕੋਈ ਮੰਗ ਹੈ। ਜਿਹੜੀ ਇਹ ਵਾਰ-ਵਾਰ ਕਹਿ ਦਿੰਦਾ ਮੁੱਖ ਮੰਤਰੀ ਜੀ ਮੈਂ ਤਾਂ ਕਿਸਾਨਾਂ ਦਾ ਪੁੱਤ ਐ, ਐਵੇਂ ਬਿਨਾਂ ਵਜ੍ਹਾ ਤੋਂ ਮੇਰੇ ਨਾਲ ਢਾਈ ਢਾਈ ਤਿੰਨ ਤਿੰਨ ਘੰਟੇ ਬੈਠੇ ਰਹਿੰਦੇ ਨੇ, ਮੈਂ ਤਾਂ ਨਿਮੇੜਾ ਕਰਦਾ।
ਹੂੰ
ਜਦੋਂ ਇਹਦੇ ਨਾਲ ਮੰਗ ਹੀ ਨਹੀਂ ਸੀ, ਮੇ ਸਾਡਾ ਕੇਂਦਰ ਦੇ ਨਾਲ ਮੀਟਿੰਗ ਚੱਲਦੀ ਹੈ, ਕੇਂਦਰ ਨਾਲ ਸਾਡਾ ਮੋਰਚਾ ਚੱਲਦਾ ਹੈ, ਤਾਂ ਇਹਨਾਂ ਨੇ ਫਿਰ ਉਹ ਜਦੋਂ ਅਸੀਂ ਚੰਡੀਗੜ੍ਹ ਨਿਕਲਦੇ ਹਾਂ, ਕ੍ਰਾਸ ਕਰਦੇ ਹਾਂ ਜਮਾ ਬਾਰਡਰਾਂ ਤੇ, ਤਾਂ ਐਡੀ ਵੱਡੀ ਫੋਰਸ ਦੇ ਵਿੱਚ ਸਾਡੀਆਂ ਗੱਡੀਆਂ ਦੇ ਵਿੱਚ ਦੋ ਦੋ ਚਾਰ ਗੱਡੀਆਂ, ਸੱਤ ਗੱਡੀਆਂ ਮੇਰੇ ਮੂਹਰੇ ਫਸਾਤੀਆਂ, ਸੱਤ ਗੱਡੀਆਂ ਡੱਲੇਵਾਲ ਸਾਹਿਬ ਦੇ ਨਾਲ ਫਸਾਤੀਆਂ।
ਪੰਜਾਬ 'ਚ ਵੜਦੇ। ਹੂੰ
ਜਿਹੇ ਜਿਹੇ ਹਾਲਾਤ ਪਹਿਲੀ ਵਾਰ ਸਾਨੂੰ ਐ ਚੱਕਿਆ ਜਿਵੇਂ ਵੱਡੀ ਕਾਨਫਰੰਸ ਤੇ ਕਿਸੇ ਦੇ ਮੁੱਖ ਮੰਤਰੀ ਦੇ ਮੂਹਰੇ ਜਿਹੜੇ ਨਹੀਂ ਬੋਲਦੇ ਉਹਨਾਂ ਦੇ ਮੂੰਹ ਬੰਦ ਕੀਤੇ ਜਾਂਦੇ ਹੁੰਦੇ ਆ, ਇਸ ਹਾਲਾਤ ਦੇ ਵਿੱਚ ਚੱਕ ਕੇ ਗੱਡੀਆਂ ਤੇ ਸਿੱਟਣਾ, ਤਾਂ ਉਹ ਸਾਰਾ ਕੁਝ ਸਾਨੂੰ ਜਿਹੜਾ ਕਮਾਂਡੋ ਦਾ ਸੈਂਟਰ ਹੈ ਬਹਾਦਰਗੜ੍ਹ, ਉੱਥੇ ਲਿਆਏ।
ਹੂੰ ਹੂੰ
ਤਾਂ ਥੋੜ੍ਹੇ ਸਮੇਂ ਦੇ ਵਿੱਚ ਡੱਲੇਵਾਲ ਸਾਹਿਬ ਵੀ ਉੱਥੇ ਆ ਗਿਆ, ਪੰਧੇਰ ਵੀ ਉੱਥੇ ਆ ਗਏ ਸੀ, ਸਾਰੀ ਉੱਥੇ ਆ ਗਏ।
ਬਾਕੀ ਮੋਰਚੇ ਦੋਵੇਂ ਚੱਕਤੇ।
ਹਾਂ, ਉਹ ਜਦੋਂ ਸਾਨੂੰ ਇਹ ਪਤਾ ਲੱਗਿਆ ਸਾਡੀ ਗ੍ਰਿਫਤਾਰੀ ਹੋ ਗਈ ਤੇ ਵੀਹ ਕੁ ਮਿੰਟਾਂ ਦੇ ਵਿੱਚੋਂ ਸਾਨੂੰ ਜਦੋਂ ਉੱਥੋਂ ਪਤਾ ਲੱਗਿਆ ਕਿ ਮੋਰਚਿਆਂ ਦੇ ਵਿੱਚ ਵੀ ਹਮਲਾ ਕਰਤਾ ਇਹਨਾਂ ਨੇ, ਤਾਂ ਡੱਲੇਵਾਲ ਸਾਹਿਬ ਨੇ ਕਿਹਾ ਵੀ ਸਾਨੂੰ ਮਿਲਾ ਤਾਂ ਦਿਓ।
ਹੂੰ
ਅਸੀਂ ਵੀ ਕਿਹਾ ਵੀ ਮਿਲ ਤਾਂ ਲਈਏ, ਸਾਨੂੰ ਇੱਕ ਦੂਜੇ ਨਾਲ ਨਹੀਂ ਮਿਲਣ ਦਿੱਤਾ, ਵੱਖਰੇ ਵੱਖਰੇ ਰੱਖੇ।
ਹੂੰ
ਉਹਦੇ ਵਿੱਚੋਂ ਜਿਹੜਾ ਡੱਲੇਵਾਲ ਸਾਹਿਬ ਨੇ ਪਾਣੀ ਬੰਦ ਕੀਤਾ, ਤਾਂ ਉਹ ਦਸ ਦਿਨ ਅਸੀਂ ਜੇਲ੍ਹ ਦੇ ਵਿੱਚ ਲਾ ਕੇ ਸਾਰੇ। ਤਾਂ ਡੱਲੇਵਾਲ ਸਾਹਿਬ ਦੀ ਮੰਗ ਸੀ ਕਿ ਮੈਨੂੰ ਜਿੰਨਾ ਚਿਰ ਸਾਰੇ ਕਿਸਾਨ ਤੁਸੀਂ ਛੱਡਦੇ ਨਹੀਂ, ਮੈਂ ਪਾਣੀ ਨਹੀਂ ਲੈਂਦਾ।
ਹੂੰ
ਉਹ ਸਾਰੀਆਂ ਦਿੱਕਤਾਂ ਦੇ ਵਿੱਚੋਂ ਜਿਹੜਾ ਪੰਜਾਬ ਸਰਕਾਰ ਨੇ ਆਪਦੇ ਬੁੱਕਲ ਦਾ ਸੱਪ ਨਿਕਲਿਆ, ਜਿਹੜਾ ਇਹ ਕਹਿੰਦਾ ਵਾਕਿਆ ਦੋ ਢੁੱਕਦੇ ਹੁੰਦੇ, ਅੱਗੇ ਤਾਂ ਇਹ ਹੁੰਦਾ ਉਹਨਾਂ ਜੇ ਆਪ ਦਾ ਤਾਂ ਮਾਰੂ ਤਾਂ ਵੀ ਛਾਵੇਂ ਸਿੱਟੂ। ਉਮੀਦ ਇਹਨਾਂ ਤੇ ਤਾਂ ਇਹੀ ਸੀ ਨਾ ਵੀ ਸਾਡੇ ਪੰਜਾਬ ਵਾਲੇ ਐ, ਲੋਕਾਂ ਨੇ ਬੜੀਆਂ ਔਖਾਂ ਦੇ ਵਿੱਚੋਂ ਬੀਜੇਪੀ, ਕਾਂਗਰਸੀ, ਅਕਾਲੀ ਉਹਨਾਂ ਤੋਂ ਅੱਕ ਕੇ, ਕਿਉਂਕਿ ਅਕਾਲੀ ਤੇ ਬੀਜੇਪੀ ਦੀ ਸਰਕਾਰ ਰਹੀ ਹੈ, ਲੋਕਾਂ ਨੇ ਦੇਖੀ ਹੈ, ਕਾਂਗਰਸ ਦੀ ਦੇਖੀ ਹੈ।
ਹੂੰ ਹੂੰ ਹੂੰ
ਇਹ ਜਿਹੜੇ ਕਹਿੰਦੇ ਹੁੰਦੇ ਸੀ ਖਾਸ ਕਰਕੇ ਜਿੱਥੇ ਆਪਾਂ ਕਹਿੰਦੇ ਵੀ ਤਾਂ ਗਰੀਬ ਘਰਾਂ ਦੇ ਆ, ਅਸੀਂ ਤਾਂ ਆਮ ਲੋਕ ਸਿਆਸਤ 'ਚ ਸੁਧਾਰ ਕਰਨ ਆਏ ਆ, ਅਸੀਂ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਆਮ ਕਹਿੰਦੇ ਨੇ।
ਹੂੰ ਆਮ ਲੋਕ ਆ। ਹੂੰ ਹੂੰ
ਤਾਂ ਹੁਣ ਐਮਐਲਏ ਦੇ ਬਿਆਨ ਕੀ ਆ ਰਹੇ ਨੇ ਵੀ ਬਸ ਜੇ ਸਰਕਾਰ ਦਾ ਟਰਾਲੀਆਂ ਦੀ ਪੜਤਾਲ ਕਰਨ ਲੱਗੀ ਫਿਰ ਸਰਕਾਰ ਤਾਂ ਇੱਥੋਂ ਤੱਕ ਹੀ ਰਹਿ ਜੂਗੀ।
ਹੂੰ
ਤਾਂ ਇਹ ਐਟੋਮੈਟਿਕ ਤੇ ਚਲੋ ਮੈਂ ਉਹਨੇ ਸਵਾਲ ਨਹੀਂ ਜਾਂਦਾ, ਤੇ ਆਪ ਹੀ ਹੈ ਵੀ ਭਾਈ ਤੂੰ ਗਰੀਬ ਘਰਾਂ ਚੋਂ ਆਇਆ, ਸਿਆਸਤ ਤੈਨੂੰ ਲੋਕਾਂ ਨੇ ਐਮਐਲਏ ਬਣਾਇਆ, ਘੱਟੋ ਘੱਟ ਬਿਆਨੇ ਬਿਆਨ ਤਾਂ ਇਹੋ ਜਿਹੇ ਬੱਝਵੇਂ ਜਾਣ ਹਕੀਕਤ ਲੋਕਾਂ ਨਾਲ ਸੰਬੰਧਿਤ।
ਹੂੰ ਹੂੰ
ਤੇਰੀ ਆਪ ਦੀਆਂ ਕਮਜ਼ੋਰੀਆਂ ਤੇਰੇ ਆਪ ਹੀ ਲੋਕ ਕਮੈਂਟਾਂ ਦੇ ਵਿੱਚ ਪੜ੍ਹ ਲੈ ਵੀ ਭਾਈ ਇੱਕ ਮੋਬਾਈਲ ਦਾ ਕਿੰਨਾ ਮੁੱਲ ਹੁੰਦਾ ਹੈ, ਕਵਰ ਦਾ ਕਿੰਨਾ ਹੁੰਦਾ ਤੇ ਟਰਾਲੀ ਦਾ ਕਿੰਨਾ ਹੁੰਦਾ, ਆਪ ਹੀ ਸਵਾਲ ਉੱਠ ਜਾਂਦੇ ਨੇ। ਘੱਟੋ ਘੱਟ ਤੇਰੇ ਇਲਾਕੇ ਦੀ ਜ਼ਿੰਮੇਵਾਰੀ ਦਿੱਤੀ ਹੈ ਤੈਨੂੰ, ਇਹ ਜਾਂ ਤਾਂ ਇਹ ਕਹਿਣਾ ਚਾਹੀਦਾ ਵੀ ਸਾਡੀ ਮੰਤਰੀ ਮੰਡਲ ਦੀ ਸਾਡੀ ਬੈਠਕ ਹੋਈ ਸੀ, ਜਿਹੜਾ ਸਾਡਾ ਪ੍ਰੋਗਰਾਮ ਸੀ ਸਾਡਾ ਅਸੀਂ ਤਾਂ ਕੀਤਾ ਹੈ, ਸਾਡੇ ਤੇ ਜਾਂ ਪ੍ਰੈਸ਼ਰ ਸੀ, ਕੋਈ ਗੱਲ ਕਲੀਅਰ ਕਰਨੀ ਚਾਹੀਦੀ ਹੈ। ਅੱਜ ਵੀ ਮੁੱਖ ਮੰਤਰੀ ਦਾ ਹਾਸੋਹੀਣਾ ਬਿਆਨ ਸੀ ਕਿ ਮੈਂ ਕਿਸਾਨਾਂ ਨੂੰ ਮੀਟਿੰਗ 'ਚ ਲੈ ਕੇ ਜਾਊਂ, ਮੈਂ ਪਿਆਰ ਨਾਲ ਲੈ ਕੇ ਜਾਊਂ, ਕੁੱਟ ਵੀ ਲਏ, ਰੋਣ ਵੀ ਨਹੀਂ ਦੇਣੇ, ਲੁੱਟ ਵੀ ਲਏ, ਦਰਜ ਵੀ ਨਹੀਂ ਕਰਨ ਦੇਣੀ ਰਿਪੋਰਟ ਕੋਈ।
ਪਿਆਰ ਨਾਲ ਲੈ ਕੇ ਜਾਊਂ,
ਇਹ ਸਾਰੇ ਕੁਛ ਦੇ ਵਿੱਚੋਂ ਭਾਈ ਅਸੀਂ ਜਾ ਵੜਾਂਗੇ, ਤੇਰੀ ਲੋੜ ਨਹੀਂ ਹੁਣ ਮੀਟਿੰਗ 'ਚ ਜਾ ਵੜਾਂਗੇ ਤੇ ਇੱਥੋਂ ਬਗੈਰ ਵੀ ਵਗ ਜਾਂਗੇ। ਉਹ ਸਾਰਾ ਕੁਛ ਅਸੀਂ ਦੱਸਣ ਅੱਜ ਜਿਹੜੇ ਮੰਤਰੀ ਐਮ ਐਲ ਏ ਸਾਡੇ ਦੋਨਾਂ ਫੋਰਮ ਵੱਲੋਂ ਜਿਹੜੇ ਪ੍ਰੋਗਰਾਮ ਦਿੱਤੇ ਗਏ ਸੀਗੇ, ਤਾਂ ਉਹਦੀ ਜਿਹੜੀ ਅੱਜ ਦਿੱਤੇ ਆ ਉਹਦੇ ਵਿੱਚੋਂ ਅਸੀਂ ਸਾਡਾ ਐਮ ਐਲ ਏ ਇਹ ਹਲਕਾ ਪੈਂਦਾ ਮੈਨੂੰ ਲੱਗਦਾ ਭਦੌੜ ਦਾ, ਤਾਂ ਇਸ ਹਾਲਾਤ ਦੇ ਵਿੱਚੋਂ ਇੱਥੇ ਮੁੱਖ ਮੰਤਰੀ ਵੀ ਇਲੈਕਸ਼ਨ ਲੜ ਚੁੱਕੇ, ਵੱਡੇ ਵੱਡੇ ਐਮ ਐਲ ਏ ਬਣੇ ਨੇ, ਪਰ ਇਹ ਜਿਹੜੇ ਇਹਨਾਂ ਦੇ ਬਿਆਨ ਹੈ, ਮੈਨੂੰ ਤਾਂ ਲੱਗਦਾ ਵੀ ਜਵਾਬ ਸਵਾਲ ਇਹ ਦੇਣੇ ਚਾਹੀਦੇ ਸੀ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਾਂ ਜਿਹੜਾ ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਸਾਡੀ ਵਿਉਂਤਬੰਦੀ ਤੋਂ ਬਗੈਰ, ਸਾਥੋਂ ਪੁੱਛੇ ਤੋਂ ਬਗੈਰ, ਜਾਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਜਾਂ ਇਹਨਾਂ ਦੀ ਸਾਰਿਆਂ ਦੀ ਹੁਣ ਸਹਿਮਤੀ ਹੈ।
ਅੱਜ ਅਮਨ ਅਰੋੜਾ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਬਿਆਨ ਵੀ ਆਇਆ। ਉਹ ਕਹਿ ਰਹੇ ਨੇ ਕਿ ਇਹਨਾਂ ਨੇ ਧਰਨਿਆਂ ਦਾ ਤਾਂ ਕੰਮ ਹੀ ਸ਼ੁਰੂ ਕੀਤਾ ਹੋਇਆ, ਜਦੋਂ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੇ ਆ। ਜੇ ਕਿਸਾਨਾਂ ਨੇ ਧਰਨੇ ਲਾਉਣੇ ਆ ਤਾਂ ਸਾਡੇ ਘਰਾਂ ਮੂਹਰੇ ਲਾਓ, ਕੋਈ ਅੜਿੱਕਾ ਨਹੀਂ, ਪਰ ਲੋਕਾਂ ਨੂੰ ਜਿਹੜਾ ਤੰਗ ਕਰਨਾ ਉਹ ਬੰਦ ਕਰ ਦਿਓ, ਉਹ ਬਰਦਾਸ਼ਤ ਨਹੀਂ ਕਰਨਾ ਅਸੀਂ।
ਨਹੀਂ, ਉਹ ਤਾਂ ਕੁੱਤਾ ਨਹੀਂ ਹੁੰਦਾ ਇੱਕ, ਨਹੀਂ ਤਾਂ ਭੌਂਕੀ ਜਾਂਦਾ, ਨਾਲੇ ਪੂਛ ਚੱਡਿਆਂ 'ਚ ਹੁੰਦੀ ਆ। ਉਹਨਾਂ ਦੇ ਦੋਨੇ ਬਿਆਨ ਮੈਂ ਪੜ੍ਹਿਆ, ਉਤੋਂ ਤਾਂ ਕੋਈ ਗੱਲ ਨਹੀਂ, ਕਿਸਾਨ ਸਾਡੇ ਘਰਾਂ ਮੂਹਰੇ ਆ ਕੇ ਬੈਠ ਜਾਣ, ਪਰ ਜੇ ਲੋਕਾਂ ਨੂੰ ਸਮੱਸਿਆ ਖੜੀ ਕੀਤੀ ਤਾਂ ਬਰਦਾਸ਼ਤ ਨਹੀਂ ਕੀਤਾ ਜਾਣਾ। ਇਹਦਾ ਮਤਲਬ ਡਾਂਗ ਸਾਡੀ ਤਿਆਰ ਹੈ ਤੁਹਾਨੂੰ ਕੁੱਟਣ ਲਈ। ਭਾਈ ਅੱਜ ਆਏ ਆ ਤੁਹਾਡੇ ਘਰਾਂ 'ਚ, ਕੁੱਟ ਲਿਓ ਫਿਰ।
ਹੂੰ
ਜੇ ਤੁਹਾਡਾ ਜਿਹੜਾ ਬਿਆਨ ਹੈ, ਐਮ ਐਲ ਏ ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਉਹਦਾ ਬਿਆਨ ਦੋਨੇ ਪਾਸੇ ਇਸ਼ਾਰਾ ਕਰਦਾ ਸੀ ਵੀ ਅਸੀਂ ਕਮਜ਼ੋਰ ਨਹੀਂ ਹੋਏ, ਸਾਨੂੰ ਇੰਨਾ ਡਾਊਨ ਨਾ ਸਮਝੋ, ਕੋਈ ਗੱਲ ਨਹੀਂ ਆ ਜਾਓ, ਫੇਰ ਕਿਹੜਾ ਅਸੀਂ ਹਜੇ ਕੋਈ ਠੰਡੇ ਹੋਇਆ, ਟੱਕਰਾਂਗੇ ਤੁਹਾਡੇ ਨਾਲ। ਇਹਦਾ ਮਤਲਬ ਇਹ ਸੀ ਕਰਨ ਨੂੰ।
ਮੈਂ ਤੁਸੀਂ ਸਮਝ ਚੁੱਕੇ ਹੋ ਸਰਕਾਰ ਦਾ ਹੁਣ ਸਿੱਧਾ ਇਸ਼ਾਰਾ ਵੀ ਧਰਨੇ ਨਹੀਂ ਲੱਗਣ ਦੇਣੇ।
ਹਾਂ, ਉਹਨਾਂ ਦਾ ਸਿੱਧਾ ਇਹ ਹੈ ਕਿ ਜਿਹੜਾ ਇਹਨਾਂ ਨੂੰ ਕਮਿਸ਼ਨ ਮਿਲਣਾ, ਭਾਵੇਂ ਕੋਈ ਪਾਈਪਲਾਈਨ ਹੋਵੇ, ਭਾਵੇਂ ਭਾਰਤਮਾਲਾ ਰੋਡ ਹੋਵੇ, ਭਾਵੇਂ ਇੱਥੇ ਸੈਲੋ ਗੋਦਾਮ ਬਣਨੇ ਹੋਣ, ਜੋ ਵੀ ਪ੍ਰਾਈਵੇਟਾਂ ਨੇ ਜ਼ਮੀਨ ਸਾਡੀ ਖੋਹਣੀ ਹੈ, ਉਹਨਾਂ ਦੇ ਦਲਾਲ ਬਣ ਚੁੱਕੇ ਆ, ਉਹਨਾਂ ਦੀ ਪਿੱਠ ਤੇ ਇਹ ਆ ਗਈ ਹੈ ਸਰਕਾਰ। ਇੱਥੋਂ ਹੀ ਲੱਗਦਾ ਕਿ ਕਿਸਾਨਾਂ ਤੇ ਮਜ਼ਦੂਰਾਂ ਨੂੰ ਬੋਲਣ ਨਹੀਂ ਦੇਣਾ ਤੇ ਧਰਨਾ ਲਾਉਣ ਨਹੀਂ ਦੇਣਾ, ਇਹਦੇ ਇਹਨਾਂ ਬਿਆਨ ਸਾਫ਼ ਕਰਦੀ ਹੈ।
ਫਿਰ ਤੁਹਾਡੇ ਲਈ ਸਮਾਂ ਤਾਂ ਚੁਣੌਤੀਆਂ ਵਾਲਾ ਆ ਰਿਹਾ ਅੱਗੇ ਦੋ ਸਾਲ ਜਿਹੜੇ ਬਚੇ ਸਰਕਾਰ ਦੇ।
ਮੈਂ ਕਹਿੰਦਾ ਦੋ ਨਹੀਂ ਸਾਲ ਸਾਡੇ ਲਈ ਤਾਂ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਪੰਜਾਬ ਦੀ ਹੋਵੇ, ਲੋਕਾਂ ਨੂੰ ਸੋਚਣਾ ਜ਼ਰੂਰ ਬਣਦਾ ਹੈ। ਇਕੱਲੇ ਠੀਕ ਹੈ ਆਪਾਂ ਧਰਨਾ ਤੇ ਸੀਮਤ ਰਹੀਏ, ਹਾਲਾਤ ਕਿਹੋ ਜਿਹੇ ਬਣ ਰਹੇ ਨੇ ਉਹ ਤੇ ਗੌਰ ਕਰਕੇ ਲੜਾਈਆਂ ਦੇ ਵੀ ਰੂਪਰੇਖਤਾ ਉਹੋ ਜਿਹੇ ਹੋਣ ਕਿ ਜਿਹੜੀ ਲੋਕਾਂ ਨੂੰ, ਪਬਲਿਕ ਨੂੰ ਲੱਗੇ ਕਿ ਇਸ ਲੜਾਈ ਦੇ ਵਿੱਚੋਂ ਆਹ ਸਾਡਾ ਕੁਝ ਮਿਲਣਾ ਚਾਹੀਦਾ, ਨਹੀਂ ਜੇ ਆਹ ਨਾ ਮਿਲਿਆ ਤਾਂ ਅਸੀਂ ਬੇਘਰ ਹੋ ਜਾਂਗੇ। ਤਾਂ ਉਸ ਹਾਲਾਤਾਂ ਤੇ ਮੈਂ ਤਾਂ ਜਿੰਨੇ ਵੀ ਕਿਸਾਨ ਆਗੂ ਆ, ਪਹਿਲੀ ਗੱਲ ਤਾਂ ਕਿੱਤੇ ਤੇ ਇਕੱਠੇ ਹੋਣਾ ਚਾਹੀਦਾ ਕਿ ਕਿਸਾਨੀ ਕਿੱਤਾ ਬਚਾਉਣਾ। ਜੇ ਇਕੱਲੇ ਬਿਆਨਬਾਜ਼ਾਂ ਤੇ ਰਹਿਣਾ ਤਾਂ ਉਹੋ ਜਿਹੇ ਬਿਆਨ ਫਿਰ ਹੁਣ ਸਿਆਸੀਆਂ ਦੇ ਆਉਣੇ ਸ਼ੁਰੂ ਹੋ ਗਏ, ਤਾਂ ਉਹੋ ਜਿਹੇ ਸਾਡੇ ਜਿਹੜੇ ਅਡਾਨੀਆਂ ਅੰਬਾਨੀਆਂ ਦੇ ਆਉਣੇ ਸ਼ੁਰੂ ਹੋ ਜਾਣਗੇ। ਇਹ ਤੋਂ ਘੱਟੋ ਘੱਟ ਬਿਆਨਾਂ ਤੇ ਕੀ ਸੀਮਤ ਰਹਿਣਾ ਤਾਂ ਸਾਡੀ ਫਿਰ ਉਹ ਜਿਹੜੀ ਕਿਸਾਨੀ ਦੀ ਜ਼ਮੀਨ ਹੈ ਉਹ ਜਾਣੀ ਹੈ। ਤਾਂ ਇਹ ਤੇ ਲਾਜ਼ਮੀ ਗੌਰ ਕਰਕੇ ਅੱਜ ਦੀਆਂ ਘਟਨਾ ਤੋਂ ਬਾਅਦ ਦੋਨੇ ਮੋਰਚੇ ਬੈਠਾਂਗੇ। ਤਾਂ ਘੱਟੋ ਘੱਟ ਸਾਡੇ ਚਾਰ ਮੰਤਰੀ ਇਹਨਾਂ ਦੇ ਨਿਸ਼ਾਨੇ ਤੇ ਆ, ਜਿਹੜੇ ਸੱਤ ਮੀਟਿੰਗਾਂ ਜਿਹੜੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਚੱਲੀਆਂ ਉਹਦੇ ਵਿੱਚ ਬੈਠਦੇ ਰਹੇ ਨੇ। ਮੁੱਖ ਮੰਤਰੀ ਆਪ, ਖਜ਼ਾਨਾ ਮੰਤਰੀ ਆਪ, ਗੁਰਮੀਤ ਖੁੱਡੀਆਂ, ਕਟਾਰੂ ਚੱਕ, ਇਹ ਚਾਰ ਸਾਡੀਆਂ ਸਾਰੀਆਂ ਮੀਟਿੰਗਾਂ ਦੇ ਵਿੱਚ ਬੈਠਦੇ ਰਹੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਦੇ ਕੇ ਪ੍ਰੋਗਰਾਮ ਤਾਂ ਲਾਜ਼ਮੀ ਇਹਨਾਂ ਚਾਰਾਂ ਦਾ ਪੱਕਾ ਘਿਰਾਓ ਕਰਾਂਗੇ। ਦਸ ਦਸ ਹਜ਼ਾਰ ਬੰਦਾ ਇਹਨਾਂ ਦੇ ਬਾਰਾਂ 'ਚ ਲਾਵਾਂਗੇ। ਜਿਹੜੀ ਫੋਰਸ, ਜਿਹੜੀ ਤਾਕਤ, ਜਿਹੜੀ ਡਾਂਗ ਅਮਨ ਅਰੋੜਾ ਨੇ ਵਰਤਣੀ ਆ ਉਹ ਵਰਤ ਲਏ ਸਾਡੇ ਇੱਥੇ।
ਇੱਕ ਮੁੱਖ ਮੰਤਰੀ ਦਾ ਬਿਆਨ ਚੱਲ ਰਿਹਾ ਹੈ, ਉਹਨਾਂ ਨੇ ਨੈਸ਼ਨਲ ਮੀਡੀਆ ਤੇ ਬਿਆਨ ਦਿੱਤਾ ਹੈ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਸੀ, ਅਸੀਂ ਬਹੁਤ ਚਿਰ ਹੋ ਗਿਆ ਸੀ ਕਹਿੰਦੇ ਨੂੰ, ਪਿਆਰ ਨਾਲ ਅਸੀਂ ਸਾਰੇ ਠਾਤੇ, ਪਰ ਨੁਕਸਾਨ ਆ ਜਿਹੜਾ ਪੰਜਾਬ ਦਾ ਉਹ ਹੋ ਰਿਹਾ ਸੀ, ਉਸ ਕਰਕੇ ਅਸੀਂ ਕਿਸਾਨਾਂ ਨੂੰ ਲਗਾਤਾਰ ਕਹਿ ਰਹੇ ਸੀ ਕਿ ਤੁਸੀਂ ਇਹ ਧਰਨੇ ਸਮਾਪਤ ਕਰ ਦਿਓ।
ਨਹੀਂ, ਉਹ ਤਾਂ ਉਹੀ ਅਮਨ ਅਰੋੜਾ ਦੀ ਇੱਕ ਕਾਪੀ ਸੀ ਜਿਹੜਾ ਮੁੱਖ ਮੰਤਰੀ ਇੱਕ ਇੰਟਰਵਿਊ ਦੇ ਰਿਹਾ, ਮੈਂ ਵੀ ਸੁਣੀ ਹੈ ਬਈ ਅਸੀਂ ਕਿਸੇ ਨੂੰ ਕੁੱਟਿਆ ਨਹੀਂ, ਕੋਈ ਲਹੂ ਲੁਹਾਨ ਨਹੀਂ ਹੋਏ, ਅਸੀਂ ਪਲੋਸ ਕੇ ਪਿਆਰ ਦੇ ਨਾਲ ਵੀ ਉਹ ਬੱਸਾਂ ਬੈਠ ਖੜੀਆਂ ਨੇ ਉਹ 'ਚ ਵਗ ਜਾਓ, ਤਾਂ ਅਸੀਂ ਸੜਕ ਤੁਸੀਂ ਪਿਆਰ ਨਾਲ ਖਾਲੀ ਕੀਤੀ ਆ। ਤੁਹਾਡੇ ਐਮ ਐਲ ਏ ਟਰਾਲੀਆਂ ਚੋਰੀ ਕਰਕੇ ਲੈ ਗਏ, ਤੁਹਾਡੇ ਖੰਡਾਂ ਗੁਣ ਸਟੋਰਾਂ 'ਚੋਂ ਸਮਾਨ ਚੱਕ ਕੇ ਲੈ ਗਏ, ਤੁਸੀਂ ਡੰਪ ਜਿਹੜੇ ਉਹ ਲਾਏ ਸੀ ਕੂੜੇ ਵਾਲੇ ਉਹਨਾਂ ਦੇ ਵਿੱਚ ਸਮਾਨ ਚੱਕ ਚੱਕ ਪੱਖੇ ਫਰਿੱਜਾਂ ਲੈ ਕੇ ਗਏ ਹੋ। ਬੜੀ ਆਮ ਸ਼ਾਂਤੀ ਦੇ ਨਾਲ ਸਾਰੀ ਰਾਤ ਲੋਕਾਂ ਕੋਲੇ ਨਾ ਵੀਡੀਓ ਹੈਗੀਆਂ, ਉਹ ਉਹ ਜਨਤਕ ਹੋਣਗੀਆਂ ਵੀ ਤੁਸੀਂ ਭਾਈ ਜਮਾ ਨਹੀਂ ਲੋਕਾਂ ਨੂੰ ਕੁਛ ਕੀਤਾ, ਬੜੇ ਪਿਆਰ ਦੇ ਨਾਲ। ਬਣਦਾ ਇਹ ਸੀਗਾ ਜਦੋਂ ਅਸੀਂ ਮੀਟਿੰਗ ਕਰਕੇ ਆਏ ਚੰਡੀਗੜ੍ਹੋਂ, ਕਹਿੰਦੇ ਭਾਈ ਸਾਡੇ ਤਾਂ ਪ੍ਰੈਸ਼ਰ ਆ, ਅਸੀਂ ਮੋਰਚੇ ਠਾਵਾਂਗੇ, ਜਾਂ ਤਾਂ ਤੁਸੀਂ ਖਾਲੀ ਕਰ ਦਿਓ ਜਾਂ ਇਹਨੂੰ ਵਿਚਾਰ ਲਓ, ਆਪਦਾ ਸਮਾਨ ਚੱਕ ਲਓ। ਪਬਲਿਕ 'ਚ ਇੰਨਾ ਕਹਿੰਦਾ ਤਾਂ ਹੋ ਜਾਂਦਾ ਨਾ ਵੀ ਮੈਂ ਕਿਸਾਨਾਂ ਨੂੰ ਕਿਹਾ ਸੀ, ਕਿਸਾਨ ਨਹੀਂ ਮੰਨੇ, ਤਾਂ ਫਿਰ ਇਹ ਸਾਨੂੰ ਤਾਂ ਸੜਕ ਖਾਲੀ ਕਰਾਉਣੀ ਪੈਣੀ ਸੀ। ਪਰ ਤੁਸੀਂ ਤਾਂ ਕਿਹਾ ਸਾਡੇ ਦੋ ਮੰਤਰੀ ਮੀਟਿੰਗ ਦੇ ਵਿੱਚੋਂ ਵੀ ਭੁੱਲ ਜਾਓ ਅਸੀਂ ਕਿਸਾਨਾਂ ਦੇ ਖਿਲਾਫ ਕੋਈ ਐਕਸ਼ਨ ਲਵਾਂਗੇ। ਤਾਂ ਇਹ ਕਹਿਣਾ ਕੁਛ ਹੋਰ, ਅਮਲ ਦੇ ਵਿੱਚ ਕੁਛ ਹੋਰ, ਕਿੰਨੇ ਪੋਚੇ ਮਾਰੀ ਜਾਣ, ਸੱਚਾਈ ਲੋਕਾਂ ਦੇ ਹੁਣ ਸਾਹਮਣੇ ਆ ਗਈ।
ਹੁਣ ਨਹੀਂ ਬਣਦੀ ਗੱਲ ਫਿਰ।
ਨਹੀਂ, ਗੱਲ ਤਾਂ ਕੀ ਬਣਨੀ ਆ, ਗੱਲ ਦੇ ਲੋਕਾਂ ਨੂੰ ਤੁਸੀਂ ਦੇਖੋਗੇ ਆਉਣ ਵਾਲੇ ਰੋਹ ਦੇ ਵਿੱਚ ਸਾਹਮਣਾ ਕਰਨਾ ਪੈਣਾ ਇਹਨਾਂ ਨੂੰ।
ਇਹ ਜਿਹੜੀ ਸਰਕਾਰ ਨਾਲ ਤੁਹਾਡਾ ਚੱਲ ਰਿਹਾ ਮੋਰਚਾ, ਭਾਵੇਂ ਕੇਂਦਰ ਨਾਲ ਹੋਵੇ ਚਾਹੇ ਪੰਜਾਬ ਨਾਲ, ਦੂਜੀਆਂ ਜਥੇਬੰਦੀਆਂ ਉਹ ਕਹਿੰਦੀਆਂ ਕਿ ਸਾਡੀਆਂ ਤਾਂ ਮੰਗਾਂ ਹੀ ਪੰਜਾਬ ਸਰਕਾਰ ਦੇ ਨਾਲ ਜੁੜੀਆਂ ਵੀਆਂ ਸਾਰੀਆਂ ਜਿੰਨੀਆਂ ਅਸੀਂ ਲੈ ਕੇ ਜਾਂਦੇ ਹਾਂ।
ਜਿਹੜੀ
ਤੇ ਹੁਣ ਤੁਸੀਂ ਇੱਕ ਪਲੇਟਫਾਰਮ ਤੇ ਆਉਣ ਦੀ ਕੋਈ ਚਾਰਾਜੋਈ ਸ਼ੁਰੂ ਕਰ ਰਹੇ ਹੋ? ਕਿਉਂਕਿ ਇਕੱਲੇ ਇਕੱਲੇ ਨੂੰ ਤਾਂ ਜਿਵੇਂ ਦੋ ਮੋਰਚਿਆਂ ਤੋਂ ਉਠਾਤਾ ਤੁਹਾਨੂੰ, ਬਾਕੀ ਜੇ ਬੱਤੀ ਜਥੇਬੰਦੀਆਂ ਪਹਿਲਾਂ ਵਾਲੀਆਂ ਸੀ ਉਹ ਇਕੱਠੀਆਂ ਹੋ ਕੇ ਕੋਈ ਪ੍ਰੈਸ਼ਰ ਬਣਾਉਣ ਦੀ ਕੋਈ ਨਵੀਂ ਰਣਨੀਤੀ ਆ ਸਕਦੀ ਹੈ ਆਉਣ ਵਾਲੇ ਦਿਨਾਂ 'ਚ?
ਵੇਖੋ, ਮੈਂ ਤਾਂ ਕੱਲ੍ਹ ਵੀ ਇੱਕ ਕਰੀ ਸੀ, ਕੱਲ੍ਹ ਪੱਤਰਕਾਰ ਨੇ ਸਵਾਲ ਪੁੱਛੇ, ਮੈਂ ਕਿਹਾ ਸਾਨੂੰ ਐਂ ਵੀ ਪੁੱਛ ਲਿਆ ਕਰੋ ਬਈ ਇੱਕ ਜਥੇਬੰਦੀ ਤੁਸੀਂ ਅੱਡ ਕਿਉਂ ਹੋਏ ਹੋ?
ਹੂੰ
ਇਕੱਠੇ ਹੋਣ ਵਾਲੀ ਜੇ ਹੁਣ ਭਰਾ ਦੋ ਅੱਡ ਹੋ ਗਏ, ਉਹਨੂੰ ਇਹ ਪੁੱਛ ਲਓ ਵੀ ਤੁਸੀਂ ਅੱਡ ਹੀ ਕਿਉਂ, ਵੀ ਇਕੱਠੇ ਕਿੱਦੇ ਹੁੰਦੇ ਹੋ?
ਹੂੰ
ਸਵਾਲ ਦੋਨੇ ਬਰਾਬਰ ਨੇ ਬਈ ਅੱਡ ਕਿਉਂ ਹੋਏ, ਹੁਣ ਇਕੱਠੇ ਕਿਉਂ ਨਹੀਂ ਹੁੰਦੇ?
ਹੂੰ ਹੂੰ
ਸਵਾਲ ਤਾਂ ਇਸ਼ੂ ਉਹੀ ਹੈ ਕਿ ਐਮਐਸਪੀ ਗਾਰੰਟੀ ਕਾਨੂੰਨ ਤੇ ਸਾਰੇ ਸਹਿਮਤ ਹੈ, ਸਵਾਮੀਨਾਥਨ ਦੀ ਰਿਪੋਰਟ ਤੇ ਸਹਿਮਤ ਨੇ, ਕਰਜ਼ੇ ਤੋਂ ਮੁਕਤ ਕਿਸਾਨਾਂ ਮਜ਼ਦੂਰਾਂ ਨੂੰ ਕਰਾਉਣਾ ਹੈ, ਪ੍ਰਦੂਸ਼ਣ ਖੇਤੀ ਚੋਂ ਕੱਢਣਾ। ਜੇ ਉਹ ਮੰਗਾਂ ਸਹਿਮਤ ਨੇ ਤਾਂ ਫਿਰ ਸਾਨੂੰ ਸਿਰ ਜੋੜ ਕੇ ਬੈਠ ਕੇ ਉਹ ਮੰਗਾਂ ਦੇ ਅਮਲ ਤੱਕ ਲਾਗੂ ਕਰਵਾਉਣ ਤੱਕ ਫਿਰ ਬੈਠ ਜਾਣਾ ਚਾਹੀਦਾ। ਇਕੱਲੇ ਬਿਆਨਾਂ ਨਾਲ ਤਾਂ ਸਰਕਾਰਾਂ ਭਾਫੀ ਖੜੀਆਂ ਕਿ ਕਿਹਦਾ ਮੂੰਹ ਕਿੱਧਰ ਨੂੰ ਹੈ, ਕਿਹਦਾ ਮੂੰਹ ਕਿੱਧਰ ਨੂੰ ਹੈ, ਇਹ ਤੇ ਲਾਜ਼ਮੀ ਸੋਚ ਕੇ ਵਿਚਾਰ
ਹੂੰ ਇਹ ਤਾਂ ਸੌਖਾ ਹੋ ਗਿਆ ਸਰਕਾਰ ਵਾਸਤੇ ਫਿਰ।
ਨਾ, ਉਦੋਂ ਵੀ ਸੌਖਾ ਹੈ।
ਹੂੰ
ਤੇ ਜਿਹੜੇ ਲੋਕਾਂ ਨੇ ਰਾਜ ਕਰਨਾ ਤੇ ਜਿਹੜਿਆਂ ਨੇ ਅਗਲਿਆਂ ਨੂੰ ਵਿਰਾਸਤ 'ਚ ਛੱਡ ਕੇ ਜਾਣਾ, ਅਡਾਨੀਆਂ ਅੰਬਾਨੀਆਂ ਨੂੰ ਤਾਂ ਰਾਹ ਸਾਡੇ ਫੁੱਟ ਦਾ ਸਾਹਮਣੇ ਦਿਸਦਾ, ਇਹ ਤੇ ਲਾਜ਼ਮੀ ਵਿਚਾਰ।
ਹੂੰ ਹੂੰ ਪੰਧੇਰ ਸਾਹਿਬ ਤਾਂ ਕਹਿ ਰਹੇ ਕਿ ਇਹਨਾਂ ਨੇ ਚੋਣ ਹੀ ਇਕੱਠਿਆਂ ਲੜਨੀ ਹੈ ਦੋ ਹਜ਼ਾਰ ਸਤਾਈ ਚ।
ਚਲੋ ਉਹਨਾਂ ਦੀ ਜੇ ਦੋ ਅੱਡ ਵੀ ਲੜ ਲੈਣ, ਇਕੱਠੇ ਵੀ ਲੜ ਲੈਣ, ਉਹ ਪੰਜ ਸਾਲਾਂ ਦੇ ਵਿੱਚ ਸਾਰਾ ਉਹਦਾ ਕੋਟਾ ਪੂਰਾ ਕਰ ਲੈਣਗੇ।
ਹੂੰ
ਕੋਈ ਇਲੈਕਸ਼ਨਾਂ ਲੁਕਸ਼ਨਾਂ ਦਾ ਨਹੀਂ, ਗੱਲ ਤਾਂ ਸਵਾਲ ਲੋਕਾਂ ਦਾ ਕਿ ਇਹਨਾਂ ਤੋਂ ਅਸੀਂ ਸਾਰਿਆਂ ਤੋਂ ਬਦਲਾਅ ਜਿਹੜੇ ਕਹਿੰਦੇ ਸੀ ਅਸੀਂ ਨਵੀਂ ਰਣਨੀਤੀ ਕਰਾਂਗੇ, ਨਵੀਂ ਰਾਜਨੀਤੀ ਦੇਵਾਂਗੇ ਲੋਕਾਂ ਨੂੰ, ਲੋਕਾਂ ਦੇ ਘਰੇ ਸਾਡੇ ਐਮਐਲਏ ਪਿੰਡਾਂ 'ਚ ਹੀ ਰਿਹਾ ਕਰਨਗੇ, ਲੋਕਾਂ ਨੂੰ ਤਾਂ ਦਫ਼ਤਰਾਂ 'ਚ ਨਹੀਂ ਆਉਣਾ ਪੈਂਦਾ, ਉਹ ਸਾਰਾ ਕੁਝ ਦੇਖਿਆ।
ਹੂੰ ਹੂੰ
ਸਾਨੂੰ ਕੁੱਟਣ ਵੇਲੇ ਤਾਂ ਸਾਰੇ ਵੀ ਐਮਪੀ ਵੀ ਆ ਗਏ, ਮੁੱਖ ਮੰਤਰੀ ਵੀ ਆ ਗਿਆ, ਪਰ ਘਰਾਂ 'ਚ ਤਾਂ ਪੋਜੀਸ਼ਨ ਉਹੀ ਖੜੀ ਹੈ।
ਹੂੰ
ਤੇ ਕਿਹੜਾ ਹਜ਼ਾਰ ਵਾਲਾ ਸਾਡੀਆਂ ਭੈਣਾਂ ਨਾਲ ਵਾਅਦਾ ਕੀਤਾ ਸੀਗਾ ਉਹ ਕਿਹੜਾ ਦੇਤਾ, ਉਹ ਸਾਰੀਆਂ ਪੋਜੀਸ਼ਨਾਂ ਸਾਹਮਣੇ ਆ।
ਹੂੰ ਕਿਸਾਨ ਮਜ਼ਦੂਰ ਮੋਰਚਾ ਨੇ ਕੱਲ੍ਹ ਐਲਾਨ ਕੀਤਾ ਸੀ, ਉਸ ਤੋਂ ਬਾਅਦ ਇੱਕ ਖਬਰ ਚੱਲੀ ਕਿ ਤੁਹਾਡੀ ਜਥੇਬੰਦੀ ਨਾਲ ਸਹਿਮਤ ਨਹੀਂ, ਤੁਸੀਂ ਵਾਪਸ ਲੈ ਲਈ ਕਾਲ ਆਪਦੀ ਘਰ ਘੇਰਨ ਵਾਲੀ। ਕੋਈ ਇਸ ਤਰ੍ਹਾਂ ਦਾ ਮਸਲਾ ਤੁਹਾਡੇ ਵਿਚਕਾਰ ਵੀ ਚੱਲ ਰਿਹਾ ਆਪਸੀ?
ਵੇਖੋ ਕੋਈ ਵਿਚਾਰ ਨਹੀਂ ਸਾਡੀ। ਛੱਬੀ ਜਾਂ ਸਤਾਈ ਤਰੀਕ ਨੂੰ ਮੇਰੇ ਯਾਦ ਨਹੀਂ, ਅਸੀਂ ਜੇਲ੍ਹ ਦੇ ਵਿੱਚ ਸੀ, ਇੱਕ ਪੀਸੀ ਕੀਤੀ ਦੋਨਾਂ ਫੋਰਮਾਂ ਨੇ, ਹਾਂ ਉਹ ਚੱਲੀ ਸੀਗੀ, ਤਾਂ ਉਹਦੇ ਵਿੱਚ ਜਦੋਂ ਸਾਡਾ ਪ੍ਰੋਗਰਾਮ ਦਿੱਤੇ ਹੋਏ ਆ ਉਹ ਹੋ ਗਏ ਅਮਲ ਦੇ ਵਿੱਚ, ਅੱਜ ਪਤਾ ਲੱਗ ਜੂ ਭਾਈ ਇਹ ਫੁੱਟ ਆ ਇੱਕ ਸਹਿਮਤੀ ਆ।
ਹੂੰ ਹੂੰ ਕੱਲ੍ਹ ਚੈਨਲਾਂ ਤੇ ਇਹ ਖਬਰ ਚਲਾਈ ਜਾ ਰਹੀ ਸੀ। ਹੂੰ ਕੋਸ਼ਿਸ਼ ਹੋ ਰਹੀ ਹੈ ਕੋਈ ਫੁੱਟ ਪਾਉਣ ਦੀ?
ਇਹ ਤਾਂ ਦੇਖੋ ਸਰਕਾਰਾਂ ਕਰਨਗੀਆਂ, ਸਰਕਾਰਾਂ ਦੇ ਬਿਆਨਾਂ ਦੇ ਨਾਲ ਤੁਸੀਂ ਇਹ ਛੱਡ ਦਿਓ, ਇਹਦੇ ਨਾਲ ਹੀ ਸੇਮ ਨਾਨਕ ਸਿੰਘ ਦਾ ਬਿਆਨ ਪੜ੍ਹ ਲਓ।
ਹੂੰ ਹੂੰ
ਉਹ ਕਹਿੰਦਾ ਵੀ ਡੱਲੇਵਾਲ ਸਾਹਿਬ ਤਾਂ ਅਸੀਂ ਅਰੈਸਟ ਹੀ ਨਹੀਂ ਕੀਤਾ, ਉਹ ਤਾਂ ਅਸੀਂ ਤਾਂ ਮਰਜ਼ੀ ਦੇ ਨਾਲ ਹਸਪੀਟਲ ਗਿਆ
ਹੂੰ ਉਹ ਤਾਂ ਕਹਿੰਦੇ ਸਮਾਪਤ ਕਰਤਾ ਉਹਨਾਂ ਨੇ ਮਰਨ ਵਰਤ।
ਸਮਾਪਤ, ਉਹਨਾਂ ਨੇ ਕਿਹਾ ਮਰਵਰਤ ਸ਼ੁਰੂ ਕਰ। ਹੁਣ ਜੇ ਉਹ ਬਿਆਨ ਸਾਰੇ ਤੋੜ ਮੋੜ ਜੇ ਉਧਰੋਂ ਉਹ ਬਿਆਨ ਦੇ ਸਕਦੇ, ਇਹ ਦੇ ਸਕਦੇ, ਤਾਂ ਫਿਰ ਮੀਡੀਆ ਦੇ ਵਿੱਚ ਇਹਨਾਂ ਦਾ ਜਿਹੜਾ ਚੱਲਿਆ ਉਹ ਸਾਰਾ ਕੁਝ ਫੁੱਟ ਪਾਊ ਵਾਲਾ ਇੱਕ ਝਲਕ ਸਾਨੂੰ।
ਠੀਕ ਹੈ ਜੀ। ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟੜਾ, ਜਿਨ੍ਹਾਂ ਨੇ ਸਾਰੇ ਮਸਲੇ ਤੇ ਗੱਲਬਾਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਅੱਜ ਵਿਧਾਇਕਾਂ ਦੇ ਤੇ ਮੰਤਰੀਆਂ, ਮੁੱਖ ਮੰਤਰੀ ਦੇ ਘਰਾਂ ਨੂੰ ਘੇਰਿਆ ਗਿਆ। ਇਸ ਮਸਲੇ ਤੇ ਉਹਨਾਂ ਨੇ ਸਾਰਾ ਆਪਣਾ ਜਿਹੜਾ ਪੱਖ ਹੈ ਉਹ ਰੱਖਿਆ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।